ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ 9 ਤੋਂ ਲੈ ਕੇ 15 ਫਰਵਰੀ ਤੱਕ ਦੀ ਕਰਾਂਗੇ, ਯਾਨੀ ਕਿ ਅਗਲੇ 7 ਦਿਨਾਂ ਦੇ ਦਰਮਿਆਨ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। 8 ਫਰਵਰੀ ਦੀ ਰਾਤ ਸ਼ੁਰੂ ਹੋ ਚੁੱਕੀ ਹੈ, 8:30 ਵੱਜ ਰਹੇ ਨੇ ਰਾਤ ਦੇ। ਅਤੇ ਅੱਜ ਜਿਵੇਂ ਕਿ ਅਸੀਂ ਤੁਹਾਨੂੰ ਸਵੇਰੇ ਅਪਡੇਟ ਦਿੱਤੀ ਸੀ ਕਿ ਟੁੱਟਵੇਂ ਤੌਰ 'ਤੇ ਬੱਦਲਵਾਈ ਜਿਹੜੀ ਆ ਉਹ ਲੰਘ ਰਹੀ ਆ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰ ਦੀ, ਅਤੇ ਇਹ ਬੀਤੇ 48 ਘੰਟਿਆਂ ਤੋਂ ਜਾਰੀ ਹੈ ਅਤੇ ਆਉਂਦੇ ਜਿਹੜੇ 24 ਘੰਟੇ ਨੇ ਜਾਂ ਫਿਰ ਕਹਿ ਲਈਏ ਅਗਲੇ ਜਿਹੜੇ 36 ਘੰਟਿਆਂ ਤੱਕ ਇਹ ਬੱਦਲਵਾਈ ਟੁੱਟਵੇਂ ਤੌਰ 'ਤੇ ਇਸੇ ਤਰ੍ਹਾਂ ਲੰਘਦੀ ਰਹਿਣੀ ਹੈ ਰਾਜਸਥਾਨ ਦੇ ਉੱਪਰ ਦੀ, ਹਰਿਆਣੇ ਦੇ ਉੱਪਰ ਦੀ ਅਤੇ ਪੰਜਾਬ ਦੇ ਉੱਪਰ ਦੀ। ਸੋ ਅੱਜ ਠੰਡੀਆਂ ਸੀਤ ਹਵਾਵਾਂ ਉੱਤਰ ਪੱਛਮ ਦੀਆਂ ਸਾਰਾ ਦਿਨ ਚੱਲਦੀਆਂ ਰਹੀਆਂ ਆਪਣੀ ਰਵਾਨਗੀ ਦੇ ਨਾਲ। ਟੈਂਪਰੇਚਰ ਦੀ ਗੱਲ ਕਰੀਏ ਜੀ, ਅੱਜ ਸੂਰਜ ਚੜ੍ਹਨ ਤੋਂ ਪਹਿਲਾਂ ਵੱਖ-ਵੱਖ ਖੇਤਰਾਂ ਦੇ ਵਿੱਚ ਪੰਜਾਬ ਦੇ ਟੈਂਪਰੇਚਰ ਵੱਖ-ਵੱਖ ਦਰਜ ਹੋਏ ਨੇ, ਕਿਤੇ 6 ਡਿਗਰੀ, 7 ਡਿਗਰੀ, 8 ਡਿਗਰੀ। ਸੋ ਇਸੇ ਤਰ੍ਹਾਂ ਕਿਤੇ ਕਿਤੇ ਕੁਛ ਥਾਵਾਂ 'ਤੇ, ਜਿਵੇਂ ਹਰਿਆਣੇ ਦੇ ਕੁਛ ਖੇਤਰਾਂ ਦੇ ਵਿੱਚ 10 ਡਿਗਰੀ ਟੈਂਪਰੇਚਰ ਵੀ ਅੱਜ ਸੂਰਜ ਚੜ੍ਹਨ ਤੋਂ ਪਹਿਲਾਂ ਦਰਜ ਹੋਏ। ਦਿਨਾਂ ਦੇ ਟੈਂਪਰੇਚਰ 20 ਤੋਂ ਲੈ ਕੇ 25 ਦੇ ਆਸ-ਪਾਸ ਚੱਲਦੇ ਪਏ ਨੇ, ਕਿਤੇ ਕਿਤੇ 23 ਡਿਗਰੀ, ਕਿਤੇ ਕਿਤੇ 24 ਡਿਗਰੀ, ਕਿਤੇ ਕਿਤੇ 25 ਡਿਗਰੀ। ਦਿਨ ਨਿੱਘ ਭਰੇ ਨੇ ਜੀ, ਬੱਦਲਵਾਈ ਉੱਪਰ ਦੀ ਲੰਘ ਰਹੀ ਹੈ, ਪਰ ਵਿੱਚ ਵਿੱਚ ਸੂਰਜ ਵੀ ਜਿਹੜੇ ਆ ਦਰਸ਼ਨ ਦੇ ਰਹੇ ਆ ਅਤੇ ਨਿੱਘ ਭਰੇ ਦਿਨ ਜਿਹੜੇ ਆ ਬਣ ਰਹੇ ਨੇ। ਸੋ ਆਉਂਦੇ ਦਿਨਾਂ ਦੇ ਦਰਮਿਆਨ ਉੱਤਰ ਪੱਛਮ ਦੀਆਂ ਹਵਾਵਾਂ ਚੱਲਣਗੀਆਂ, ਕੱਲ੍ਹ ਵੀ, ਪਰਸੋਂ ਵੀ। ਪਰਸੋਂ ਦੁਪਹਿਰ ਤੋਂ ਬਾਅਦ ਹੋ ਸਕਦਾ ਕਿ ਈਸਟ ਵਿੰਡ ਯਾਨੀ ਕਿ ਹਲਕਾ ਪੁਰਾ ਚੱਲ ਸਕਦਾ, ਜਿਹਦੇ ਨਾਲ ਰਾਤਾਂ ਦਾ ਟੈਂਪਰੇਚਰ ਥੋੜ੍ਹਾ ਜਿਹਾ ਡਿਪ ਕਰੇਗਾ। 1-2 ਡਿਗਰੀ ਦਾ ਕਹਿ ਸਕਦੇ ਹਾਂ ਇਜ਼ਾਫਾ ਰਾਤਾਂ ਦੇ ਟੈਂਪਰੇਚਰ ਦੇ ਵਿੱਚ ਹੋ ਸਕਦਾ, ਰਾਤ ਥੋੜ੍ਹੀ ਜਿਹੀ ਨਿੱਘੀ ਹੋ ਸਕਦੀ ਹੈ। ਅਤੇ ਕੱਲ੍ਹ 9 ਫਰਵਰੀ ਹੈ ਜੀ, 10 ਦੀ ਦੁਪਹਿਰ ਤੋਂ ਬਾਅਦ ਦੀ ਗੱਲ ਅਸੀਂ ਇਹ ਕਰ ਰਹੇ ਹਾਂ, ਅਤੇ 11, 12 ਫਰਵਰੀ ਤੱਕ, 11 ਤਰੀਕ ਦੀ ਸ਼ਾਮ ਤੱਕ ਕਹਿ ਸਕਦੇ ਹਾਂ ਪੂਰਾ ਚੱਲਦਾ ਰਹਿ ਸਕਦਾ। ਉਸ ਤੋਂ ਬਾਅਦ 12 ਤਰੀਕ ਨੂੰ ਫਿਰ ਤੋਂ ਉੱਤਰ ਪੱਛਮ ਦੀਆਂ ਸੀਤ ਹਵਾਵਾਂ ਚੱਲਣ ਦੇ ਜਿਹੜੇ ਆਸਾਰ ਨੇ, ਅਤੇ ਕਹਿ ਲਈਏ ਮੋਟੇ ਤੌਰ 'ਤੇ ਕਿ 15 ਫਰਵਰੀ ਤੱਕ ਕੋਈ ਮੀਂਹ ਵਾਲੇ ਸਿਸਟਮ ਤਗੜਾ ਤੌਰ 'ਤੇ ਲੱਗਦਾ ਜਾਪ ਨਹੀਂ ਰਿਹਾ, ਅਤੇ ਮੌਸਮ ਮੀਂਹ ਵਾਲੇ ਪੱਖ ਤੋਂ, ਧੁੰਦ ਵਾਲੇ ਪੱਖ ਤੋਂ ਅਤੇ ਕੋਹਰੇ ਵਾਲੇ ਪੱਖ ਤੋਂ ਲਗਭਗ ਸਾਫ਼ ਰਹਿੰਦਾ ਨਜ਼ਰ ਆ ਰਿਹਾ ਜੀ। 16, 17 ਨੂੰ ਇੱਕ ਹਲਕਾ ਸਿਸਟਮ ਆ ਰਿਹਾ, ਉਹਦੀ ਤੁਹਾਨੂੰ ਅਪਡੇਟ ਅੱਗੇ ਜਾ ਕੇ ਦਿਆਂਗੇ, ਕਿਉਂਕਿ ਹਾਲੇ ਉਹ ਸਿਸਟਮ ਦੂਰ ਹੈ ਅਤੇ ਕਿੰਨਾ ਕੁ ਪ੍ਰਭਾਵ ਪਾਏਗਾ ਇਹ ਵੀ ਮੌਕੇ 'ਤੇ ਤੁਹਾਨੂੰ ਦੱਸਾਂਗੇ। ਸੋ ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾ ਲੈਂਦੇ ਹਾਂ ਜੋ ਅੱਜ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਪੰਜਾਬ, ਹਰਿਆਣਾ, ਦਿੱਲੀ, ਚੰਡੀਗੜ੍ਹ ਇਹਨਾਂ ਖੇਤਰਾਂ ਦੇ ਵਿੱਚ ਲਗਭਗ ਮੌਸਮ ਹੁਣ ਸਾਫ਼ ਹੀ ਰਹਿਣ ਵਾਲਾ। ਬੱਦਲਵਾਈ ਟੁੱਟਵੇਂ ਤੌਰ 'ਤੇ ਜ਼ਰੂਰ ਲੰਘ ਰਹੀ ਹੈ, ਪਰ ਉਹਦਾ ਕੋਈ ਮੌਸਮ ਦੇ ਉੱਤੇ ਕੋਈ ਜ਼ਿਆਦਾ ਬਹੁਤਾ ਪ੍ਰਭਾਵ ਨਹੀਂ ਹੈ। ਅਤੇ ਨੋ ਵਾਰਨਿੰਗ ਸਾਰੇ ਕਿਤੇ ਆ, ਯਾਨੀ ਕਿਤੇ ਕਿਸੇ ਤਰ੍ਹਾਂ ਦੇ ਵੀ ਕੋਈ ਅਲਰਟ ਹੁਣ ਜਾਰੀ ਨਹੀਂ ਕੀਤੇ ਗਏ, ਅਤੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਠੀਕ ਠਾਕ ਬਣਿਆ ਰਹਿਣਾ ਜੀ। ਇਜਾਜ਼ਤ ਦਿਓ, ਧੰਨਵਾਦ।